ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਿਰਮਲ ਸਿੰਘ। ਇਹ ਜੀ ਬੇਨਤੀ ਇਹ ਸੀ, ਜਿਹੜੀਆਂ ਛੋਟੀਆਂ ਗੱਡੀਆਂ ਟਾਟਾ ਏਸ, ਬਲੈਰੋ ਪਿਕਅਪ, ਇਹਨਾਂ ਨੂੰ ਖਰਚੇ ਬਹੁਤ ਜ਼ਿਆਦਾ ਪੈਣ ਲੱਗ ਗਏ ਜੀ। ਪੰਜਾਬ ਦੇ ਵਿੱਚ ਇੰਨੇ ਕੁ ਜ਼ਿਆਦਾ ਟੋਲ ਲੱਗ ਚੁੱਕੇ ਆ ਕਿ ਆਪਾਂ ਦੱਸ ਹੀ ਨਹੀਂ ਸਕਦੇ। ਫਿਰ ਸਟੇਟ ਦਾ ਟੈਕਸ, ਫਿਰ ਬੀਮਾ, ਪ੍ਰਦੂਸ਼ਣ, ਪਾਸਿੰਗ, ਬਹੁਤ ਜ਼ਿਆਦਾ ਖਰਚੇ ਪੈਣ ਲੱਗ ਗਏ। ਅਤੇ ਜਿਹੜੇ ਨਵੇਂ ਖਰਚੇ ਆ, ਉਹ ਪੁਰਾਣੇ ਖਰਚੇ ਸੀ, ਉਸ ਤੋਂ ਨਵੇਂ ਖਰਚੇ ਤਕਰੀਬਨ ਡਬਲ ਹੋ ਗਏ। ਜਿਵੇਂ ਜਿਹੜਾ ਟੈਕਸ ਸੀਗਾ ਪੰਜਾਬ ਦਾ, ਛੋਟੀਆਂ ਗੱਡੀਆਂ ਭਰਦੀਆਂ ਸੀ, ਅਸੀਂ ਤਕਰੀਬਨ ਕੁਆਟਰ ਵਾਈਜ਼ ਭਰ ਲਈਦੇ ਤਿੰਨਾਂ ਮਹੀਨਿਆਂ ਦਾ। ਹੁਣ ਇਹ ਵੀ ਕੀ ਹੋਇਆ, ਇਹ ਨਵੀਂ ਆਪਣੀ ਸਰਕਾਰ ਨੇ ਕੀਤਾ, ਐਲਾਨ ਕਰਤਾ ਵੀ ਇਹ ਸਾਲ ਦਾ ਟੈਕਸ ਇਕੱਠਾ ਭਰਨਾ। ਹੁਣ ਕਿਸੇ ਬੰਦੇ ਕੋਲੇ ਪੈਸੇ ਇਕੱਠੇ ਹੈ ਨਹੀਂ ਗੇ, ਉਹਦੇ ਵੀ ਕਾਗਜ਼ ਟੁੱਟ ਜਾਂਦੇ ਆ। ਇਸ ਕਰਕੇ ਰੂਲਾਂ ਦੇ ਵਿੱਚ ਬੇਨਤੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਵੀ ਤੁਸੀਂ ਥੋੜ੍ਹਾ ਜਿਹਾ ਇੱਧਰ ਧਿਆਨ ਦਿਓ। ਸਾਡੀ ਜਿਹੜੀ ਟਰਾਂਸਪੋਰਟ ਦਾ ਧੰਦਾ ਬਿਲਕੁਲ ਹੀ ਖਤਮ ਹੁੰਦਾ ਜਾਂਦਾ। ਇੱਧਰ ਧਿਆਨ ਦੇ ਕੇ ਥੋੜ੍ਹਾ ਜਿਹਾ ਇਹਦੇ 'ਚ ਸੁਧਾਰ ਕਰੋ। ਇਸ ਵਿਸ਼ੇ ਦੇ ਵਿੱਚ ਅਸੀਂ ਤੁਹਾਡੇ ਨਾਲ ਮੀਟਿੰਗ ਰੱਖੀ ਸੀਗੀ ਸੀਐਮ ਹਾਊਸ ਚੰਡੀਗੜ੍ਹ ਦੇ ਵਿੱਚ, ਪਰ ਉਹ ਮੀਟਿੰਗ ਪੂਰੀ ਨਹੀਂ ਹੋ ਸਕੀ ਕਿਉਂਕਿ ਉੱਥੇ ਸਿੱਧੂ ਮੂਸੇਵਾਲਾ ਪੂਰਾ ਹੋ ਗਿਆ ਸੀਗਾ, ਮਰ ਗਿਆ ਸੀ, ਅਤੇ ਉਹ ਮੀਟਿੰਗ ਕੈਂਸਲ ਹੋ ਗਈ। ਉਸ ਤੋਂ ਬਾਅਦ ਫਿਰ ਤੁਸੀਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਪੱਟੀ ਮੋੜ ਵਾਲੇ ਨਾਲ, ਉਹਦੇ ਨਾਲ ਗੱਲਬਾਤ ਕੀਤੀ। ਦੋ ਵਾਰੀ ਉਹਦੇ ਘਰੇ ਗੱਲਬਾਤ ਕੀਤੀ, ਦੋ ਵਾਰੀ ਅਸੀਂ ਚੰਡੀਗੜ੍ਹ ਗਏ, ਪਰ ਮਸਲਾ ਸਾਡਾ ਉੱਥੇ ਦਾ ਉੱਥੇ ਹੈ, ਕੋਈ ਵੀ ਹੱਲ ਨਹੀਂ ਹੋਇਆ ਅਜੇ ਤੱਕ। ਬੇਨਤੀ ਸਾਡੀ ਇਹ ਹੈ ਜੀ, ਦੇਖੋ ਤੁਹਾਡੇ ਹੱਥ ਵੱਸ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਡੇ ਹੱਥ ਵੱਸ ਹੈ, ਤੁਸੀਂ ਇਹਦੇ 'ਚ ਥੋੜ੍ਹਾ ਜਿਹਾ ਸੁਧਾਰ ਕਰੋ। ਇੰਨੇ ਕੁ R T O D T O ਛੋਟੀਆਂ ਗੱਡੀਆਂ ਨੂੰ ਪਰੇਸ਼ਾਨ ਕਰ ਰਹੇ, ਚਲਾਨ ਕਰ ਰਿਹਾ ਵੀਹ ਵੀਹ ਹਜ਼ਾਰ ਦਾ, ਪੱਚੀ ਪੱਚੀ ਹਜ਼ਾਰ ਦਾ। ਜੇ ਇੱਕ ਕੁਆਂਟਲ ਵਜਨ ਵੀ ਜ਼ਿਆਦਾ ਹੁੰਦਾ ਤਾਂ ਸਾਡਾ ਚਲਾਨ ਵੀਹ ਹਜ਼ਾਰ ਦਾ ਕੱਟ ਕੇ ਅਗਲਾ ਹੱਥ 'ਚ ਫੜਾ ਦਿੰਦਾ। ਕੰਮ ਸਾਡੇ ਕੋਲੋਂ ਖੋਹ ਕੇ ਜਗਾੜੂ ਰੇਹੜਿਆਂ ਨੂੰ ਜਾਂ ਜਿਹੜੇ ਫਿੱਟਰ ਚੱਲਦੇ ਸੀ ਉਹ ਲੈ ਕੇ ਗਏ ਸਾਰਾ, ਅਤੇ ਪਰ ਸਾਡੇ ਪੱਲੇ ਕੁਛ ਨਹੀਂ ਪੈ ਰਿਹਾ, ਕਾਗਜ਼ਾਂ ਦਾ ਖਰਚਾ ਸਾਨੂੰ ਪੈ ਰਿਹਾ। ਬਿਨਾਂ ਗੱਡੀ ਸਟਾਰਟ ਕਰੇ ਤੋਂ ਇਕੱਲੇ ਕਾਗਜ਼ਾਂ ਦਾ ਖਰਚਾ ਸੌ ਰੁਪਈਆ, ਡੇਢ ਸੌ ਰੁਪਈਆ ਪੈ ਰਿਹਾ ਇੱਕ ਗੱਡੀ ਦਾ, ਜੇ ਕਾਗਜ਼ ਪੂਰੇ ਰੱਖਣੇ ਨੇ। ਤੁਹਾਨੂੰ ਇਹ ਬੇਨਤੀ ਹੈ ਕਿ ਟਰਾਂਸਪੋਰਟ ਲਾਈਨ ਦੇ ਵਿੱਚ ਥੋੜ੍ਹੀ ਸੁਧਾਰ ਕਰੋ, ਖਰਚੇ ਘਟਾਓ ਅਤੇ ਸਾਡੇ ਬਾਰੇ ਵੀ ਕੋਈ ਸੋਚੋ। ਇੰਨੀਆਂ ਮਹਿੰਗੀਆਂ ਪੰਦਰਾਂ ਪੰਦਰਾਂ ਲੱਖ ਦੀਆਂ ਗੱਡੀਆਂ ਬਲੈਰੋ, ਹਾਥੀ ਅਤੇ ਲੈ ਕੇ ਰੋਡ 'ਤੇ ਕਿਸ ਤਰ੍ਹਾਂ ਚੱਲੀਏ, ਕਿਵੇਂ ਕਰੀਏ? ਖਰਚਾ ਨਹੀਂ ਪੂਰਾ ਹੋ ਰਿਹਾ ਜੀ। ਠੀਕ।